ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਵਾਂਸ਼ਹਿਰ ਮੁਸਾਪੁਰ ਰੋਡ ਦੀਆਂ, ਜਿੱਥੇ ਡੰਪ ਨੂੰ ਅੱਗ ਲੱਗੀ ਹੈ। ਡੰਪ ਹਮੇਸ਼ਾ ਹੀ ਚਰਚਾ ਵਿੱਚ ਰਿਹਾ, ਕਿਉਂਕਿ ਵੋਟਾਂ ਤੋਂ ਪਹਿਲਾਂ ਹਰ ਹੀ ਲੀਡਰ ਇਹ ਗੱਲ ਆਖ ਦਿੰਦਾ ਹੈ ਕਿ ਨਵਾਂਸ਼ਹਿਰ ਮੁਸਾਪੁਰ ਰੋਡ ਤੋਂ ਡੰਪ ਚੁਕਵਾਇਆ ਜਾਵੇਗਾ, ਕਿਉਂਕਿ ਆਲੇ ਦੁਆਲੇ ਦੀ ਵਸੋਂ ਨੂੰ ਇਸ ਕਰਕੇ ਬਹੁਤ ਤਕਲੀਫ ਹੈ। ਪਰ ਦੱਸ ਦਈਏ ਕਿ ਅੱਜ ਸ਼ਾਮੀ ਮੂਸਾਪੁਰ ਰੋਡ ਤੇ ਇਸ ਡੰਪ ਤੇ ਅੱਗ ਲੱਗ ਜਾਂਦੀ ਹੈ ਔਰ ਫਾਇਰ ਬ੍ਰਿਗੇਡ ਨਵਾਂਸ਼ਹਿਰ ਦੀ ਟੀਮ ਨੇ ਆ ਕੇ ਕਾਫੀ ਸਮੇਂ ਦੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਤੇ ਕਾਬੂ ਪਾਇਆ। ਕੂੜੇ ਤੋਂ ਉੱਠ ਰਹੇ ਜ਼ਹਿਰੀਲੇ ਧੂਏ ਕਰਕੇ ਆਸ-ਪਾਸ ਦੇ ਜਿਹੜੇ ਲੋਕ ਆ, ਉਹਨਾਂ ਨੂੰ ਸਾਹ ਲੈਣ ਵਿੱਚ ਬਹੁਤ ਤਕਲੀਫ ਹੋਈ, ਬਹੁਤ ਮੁਸ਼ਕਲ ਆਈ ਔਰ ਬਾਰ-ਬਾਰ ਲੋਕ ਇਹੀ ਗੱਲ ਆਖਦੇ ਆ ਕਿ ਵੋਟਾਂ ਦੇ ਨਜ਼ਦੀਕ ਲੀਡਰ ਤਾਂ ਆ ਜਾਂਦੇ ਆ, ਲੇਕਿਨ ਇਹ ਮਸਲਾ ਕਦੇ ਹੱਲ ਨਹੀਂ ਹੋਇਆ ਔਰ ਬਾਰ-ਬਾਰ ਇੱਥੇ ਕੂੜੇ ਦੇ ਡੰਪ ਨੂੰ ਅੱਗ ਵੀ ਲੱਗ ਜਾਂਦੀ ਹੈ। ਉਹਦੇ ਪਿੱਛੇ ਇਹ ਵੀ ਗੱਲ ਆਖੀ ਜਾਂਦੀ ਹੈ ਕਿ ਕੋਈ ਕੋਈ ਸ਼ਰਾਰਤੀ ਅਨਸਰ ਲਾਉਂਦਾ ਹੈ ਜਾਂ ਇਸ ਦੇ ਪਿੱਛੇ ਕੋਈ ਹੋਰ ਵਜ੍ਹਾ ਹੁੰਦੀ ਹੈ। ਇਹ ਗੱਲ ਕਦੀ।